ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਸੂਟ ਦਿਖਾਵਾਂਗੇ ਜੀ, ਪਸ਼ਮੀਨੇ ਦੇ ਹੋਣਗੇ। ਠੀਕ ਹੈ ਜੀ, ਜਿਹੜਾ ਵੀ ਇਹਨਾਂ ਵਿੱਚੋਂ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਆਪਣੇ ਕੋਲ ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਆ, ਤੁਸੀਂ ਕਿਤੇ ਵੀ ਬੈਠੇ ਆਪਣਾ ਸੂਟ ਮੰਗਵਾ ਸਕਦੇ ਹੋ। ਬਾਕੀ ਜੀ ਅਗਰ ਤੁਸੀਂ ਕਿਸੇ ਹੋਰ ਫੈਬਰਿਕ ਤੇ ਕੋਈ ਹੋਰ ਡਿਜ਼ਾਈਨ ਕਸਟਮਾਈਜ਼ ਕਰਾਉਣਾ ਚਾਹੁੰਦੇ ਆ, ਤਾਂ ਵੀ ਕਰਵਾ ਸਕਦੇ ਹੋ। ਆਪਣੇ ਕੋਲ ਹਰ ਤਰ੍ਹਾਂ ਦਾ ਫੈਬਰਿਕ, ਹਰ ਤਰ੍ਹਾਂ ਦੇ ਵਰਕਰ ਅਵੇਲੇਬਲ ਆ। ਬਾਕੀ ਜੀ ਵੀਡੀਓ ਸ਼ੁਰੂ ਕਰਦੇ ਹਾਂ। ਫਸਟ ਸੂਟ ਜਿਹੜਾ ਆਪਣਾ ਪਸ਼ਮੀਨੇ ਤੇ ਹੋਏਗਾ ਤੇ ਨਾਲ ਹੀ ਇਹਦੇ ਸ਼ਾਲ ਵੀ ਜਿਹੜਾ ਪਸ਼ਮੀਨੇ ਦਾ ਹੋਏਗਾ। ਨਿੱਕੀ ਬੂਟੀ ਦਾ ਬਹੁਤ ਸੋਹਣਾ ਕੰਮ ਕੀਤਾ ਹੋਇਆ ਪ੍ਰਿੰਟ ਸੂਟ ਹੋਏਗਾ, ਆਲ ਓਵਰ 5 ਮੀਟਰ ਦਾ ਸੂਟ ਰਹੇਗਾ ਜੀ। ਇਹਦੇ ਵਿੱਚ ਆਪਣੇ ਕੋਲ ਆਲਮੋਸਟ 6 ਤੋਂ 7 ਕਲਰ ਅਵੇਲੇਬਲ ਆ, ਤੁਸੀਂ ਚੈੱਕ ਕਰ ਸਕਦੇ ਹੋ। ਇਹ ਬਹੁਤ ਸੋਹਣੇ ਕਲਰ ਆ, ਟਰੈਂਡਿੰਗ ਵਾਲੇ ਕਲਰ ਆ, ਜਿਹੜੇ ਕਿ ਸਰਦੀਆਂ ਦੇ ਲਈ ਸਪੈਸ਼ਲ ਰਹਿਣ ਵਾਲੇ ਆ। ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ, ਸਭ ਤੋਂ ਜ਼ਿਆਦਾ ਪਸ਼ਮੀਨੇ ਦਾ ਫੈਬਰਿਕ ਚੱਲ ਰਿਹਾ ਆ। ਇਹਦੇ ਨਾਲ ਸ਼ਾਲ ਹੈ, ਪ੍ਰਾਈਸ ਬਹੁਤ ਹੀ ਰੀਜ਼ਨੇਬਲ ਆ। ਠੀਕ ਹੈ ਜੀ, ਹਰੇਕ ਤਰ੍ਹਾਂ ਦੇ ਇਹਦੇ ਵਿੱਚ ਆਪਣੇ ਕੋਲ ਕਲਰ ਹੈਗੇ ਆ, ਹਰੇਕ ਤਰ੍ਹਾਂ ਦੇ ਡਿਫਰੈਂਟ ਡਿਜ਼ਾਈਨ ਹੈਗੇ ਆ। ਆ ਵੀ ਚੈੱਕ ਕਰ ਸਕਦੇ ਹੋ, ਨਿੱਕਾ ਨਿੱਕਾ ਬਰੀਕ ਬੂਟੀ ਵਾਲਾ ਬਹੁਤ ਸੋਹਣਾ ਡਿਜ਼ਾਈਨ ਆ। ਇਹ ਹਰੇਕ ਏਜ ਗਰੁੱਪ ਦੀਆਂ ਭੈਣਾਂ ਦੇ ਲਈ ਹੈ, ਜਿਹੜੇ ਵੀ ਤੁਸੀਂ ਆਪਣੀ ਮਰਜ਼ੀ ਬਾਏ ਕਰ ਸਕਦੇ ਹੋ। ਅਗਰ ਓਲਡ ਏਜ ਉਹ ਵੀ ਬਾਏ ਕਰ ਸਕਦੇ, ਯੰਗ ਹੈ, 40-50 ਪਲੱਸ ਵਾਲੀਆਂ ਭੈਣਾਂ ਵੀ ਬਾਏ ਕਰ ਸਕਦੀਆਂ। ਸਾਰੇ ਤਰ੍ਹਾਂ ਦੇ ਕਲਰ ਹੈਗੇ ਆਪਣੇ ਕੋਲ, ਹਰ ਡਿਫਰੈਂਟ ਡਿਫਰੈਂਟ ਜਿਹੜੇ ਪ੍ਰਿੰਟ ਹੈਗੇ। ਅੰਬੀ ਵਾਲਾ ਪ੍ਰਿੰਟ ਆ, ਇਹ ਵੀ ਬਹੁਤ ਹੀ ਟਰੈਂਡਿੰਗ ਵਿੱਚ ਰਹਿੰਦਾ ਆ। ਠੀਕ ਹੈ ਜੀ, ਨੈਕਸਟ ਆ ਪੱਤੇ ਵਾਲਾ ਪ੍ਰਿੰਟ ਆ ਗਿਆ, ਤੁਸੀਂ ਦੇਖ ਸਕਦੇ ਹੋ। ਬਾਕੀ ਜੀ ਆਪਣੇ ਕੋਲ ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਆ, ਤੁਸੀਂ ਕਿਤੇ ਵੀ ਬੈਠੇ ਆ ਆਪਣਾ ਜਸਟ ਸਕਰੀਨਸ਼ਾਟ ਭੇਜ ਕੇ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਬਾਕੀ ਜੀ ਕੋਈ ਹੋਰ ਵੀ ਇਨਕੁਆਰੀ ਲੈਣੀ ਹੋਵੇ ਸੂਟ ਰਿਲੇਟਡ, ਤੁਸੀਂ ਉਹ ਵੀ ਮੈਸੇਜ ਕਰਕੇ ਆਪਣਾ WhatsApp ਤੇ ਲੈ ਸਕਦੇ ਹੋ। ਬਾਕੀ ਜੀ ਆਪਣੇ ਕੋਲ ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਹੈ ਤੇ ਨਾਲ ਦੀ ਨਾਲ ਸਟਿਚਿੰਗ ਵੀ ਅਵੇਲੇਬਲ ਆ। ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਆ, ਸਟਿਚ ਵੀ ਕਰਾ ਸਕਦੇ ਹੋ। ਅਗਰ ਅਨਸਟਿਚ ਬਾਏ ਕਰਨਾ ਚਾਹੁੰਦੇ ਆ, ਤੁਸੀਂ ਉਹ ਵੀ ਕਰ ਸਕਦੇ ਹੋ। ਠੀਕ ਹੈ ਜੀ, ਨੈਕਸਟ ਸਾਰੇ ਦੇਖ ਸਕਦੇ ਹੋ, ਇਹ ਜਿਹੜੇ ਪਸ਼ਮੀਨੇ ਤੇ ਹੀ ਹੋਣਗੇ। ਅੱਜ ਦੇ ਸੂਟ ਸਾਰੇ ਪਸ਼ਮੀਨੇ ਦੇ ਫੈਬਰਿਕ 'ਚ ਹੀ ਹੋਣਗੇ, ਨਾਲ ਇਹਨਾਂ ਦੇ ਪਸ਼ਮੀਨੇ ਦਾ ਹੀ ਸ਼ਾਲ ਹੋਏਗਾ। ਵਿਦਆਊਟ ਸ਼ਾਲ ਕੋਈ ਸੂਟ ਨਹੀਂ ਹੋਏਗਾ। ਸਾਰਿਆਂ ਦੇ ਡਿਫਰੈਂਟ ਡਿਜ਼ਾਈਨ, ਬਰੀਕ ਬੋਟੀ ਵਾਲੇ, ਪੱਤੇ ਵਾਲੇ, ਸਾਰੇ ਤਰ੍ਹਾਂ ਦੇ ਆ। ਵੱਡੇ ਫੁੱਲਾਂ ਵਾਲੇ ਡਿਜ਼ਾਈਨ ਇਹ ਵੀ ਦੇਖ ਸਕਦੇ ਹੋ। ਬਾਕੀ ਜੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ ਕਮੈਂਟ ਕਰਿਓ ਤੇ ਜਲਦੀ ਤੋਂ ਜਲਦੀ ਸਕਰੀਨਸ਼ਾਟ ਕੇ ਭੇਜ ਕੇ ਤੁਸੀਂ ਆਪਣਾ ਆਰਡਰ ਜਿਹੜਾ ਪਲੇਸ ਕਰ ਸਕਦੇ ਹੋ।